ਮੈਂ ਗੱਲ ਕਹਿਣ ਦਿਆਂ ਨਾ, ਇਹਨਾਂ ਨੇ ਪੀਓਪੀ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਇਹਨੂੰ ਜੋੜਿਆ ਵਾ, ਪਿੱਛੇ ਵੇਖੋ ਲੱਕੜ ਲਾ ਕੇ ਹੁਣ ਉਹਨੂੰ ਖਿਲਾਰਿਆ ਵਾ। ਠੀਕ ਹੈ, ਐਦਾਂ ਐਦਾਂ ਮੂਰਤੀਆਂ ਖਿਲਾਰਾਂਗੇ ਆਪਾਂ। ਆ ਦੇਖ ਸਕਦੇ ਹੋ ਤੁਸੀਂ ਸਾਰੇ ਸਾਥੀ ਵੀ।
ਭਾਜੀ, ਫਿਕਸ ਕੀਤੀ ਹੈ, ਟੁੱਟ ਗਿਆ ਵਾ?
ਜੈਕਾਰੇ ਵੀਰ ਬਜਰੰਗੇ।
ਪਵਨ ਬਿਆਲਾ। ਮਾਮਲਾ ਇਹ ਹੈ ਕਿ ਗਣੇਸ਼ ਜੀ ਦੀ ਮੂਰਤੀ ਨਾ ਖੰਡਿਤ ਆ। ਮੈਂ ਇਸ ਕਮੇਟੀ ਦੀ ਰਜਿਸਟਰ ਕਮੇਟੀ ਦੇ ਪ੍ਰਧਾਨ ਆ। 2-3 ਮਹੀਨੇ ਤੋਂ ਕੁਝ ਮੈਂਬਰਾਂ ਨਾਲ ਉਹ ਚੱਲਣ ਦਿਆ ਵਿਵਾਦ ਥੋੜਾ। ਉਹਨਾਂ ਨੇ ਉਸੇ ਚੱਕਰੇ ਮੂਰਤੀ, ਅਸੀਂ ਜਦੋਂ ਇਕੱਠੇ ਮੈਂਬਰ ਆ ਉਦੋਂ ਇਕੱਠੇ ਮੀਟਿੰਗ ਕਰਕੇ ਗੱਲ ਕਰਦੇ ਨੇ, ਯਾਰ ਇਹ ਕੰਮ ਰਹਿੰਦਾ, ਇਹ ਮੂਰਤੀ ਨੂੰ ਆਪਾਂ ਇਹਦੇ ਨਵੀਂ ਮੂਰਤੀ ਲਿਆ ਕੇ ਲਾਉਣੀ ਆ, ਪ੍ਰਾਣ ਪ੍ਰਤਿਸ਼ਠਾ ਕਰਾਉਣੀ ਆ, ਇਕੱਠੇ ਸਲਾਹ ਕਰਦੇ ਨੇ। ਆ ਇਹ ਪੰਡਿਤ ਜੀ ਵੀ ਕਹਿੰਦੇ ਮੇਰੇ ਵੀ ਮੂਰਤੀ ਖੰਡਿਤ ਤੇ ਸਭ ਕੁਝ ਆ। ਇਸ ਤੋਂ ਬਾਅਦ ਕੀ ਹੋਇਆ ਵੀ ਮੈਂ ਹੌਲੀ ਹੌਲੀ ਜਦੋਂ ਵੇਖਿਆ ਵੀ ਮੇਰੇ ਸੂਲ ਇਹਨਾਂ ਨਾਲ ਨਹੀਂ, ਤੇ ਮੈਂ ਬਾਹਰ ਆਉਣਾ ਸ਼ੁਰੂ ਹੋਇਆ। ਮੈਂ ਮੂਰਤੀ ਆਪਣੇ ਖਰਚੇ ਤੇ ਲਿਆ ਕੇ ਲਾਉਣੀ ਚਾਹੁੰਦਾ ਹਾਂ। ਮੈਂ ਕਾਰਡ ਛਪਵਾਤੇ, ਕਾਰਡ ਛਪਵਾਤੇ, ਸਾਰਾ ਇਲਾਕਾ ਮੇਰੇ ਨਾਲ ਆ। ਲੋਕ ਸ਼ਨੀਵਾਰ ਦਾ ਟਾਈਮ ਰੱਖਿਆ ਸੀਗਾ ਅਸੀਂ, ਤੇ ਇਹਨਾਂ ਨੇ ਕਿਹਾ ਵੀ ਸਾਰੀ ਜਨਤਾ ਨੂੰ ਡੱਕਣ ਲਈ, ਮੈਨੂੰ ਇਕੱਲੇ ਨੂੰ ਨਹੀਂ, ਸਾਰੀ ਜਨਤਾ ਨੂੰ ਡੱਕਣ ਦੇ ਲਈ ਇਹਨਾਂ ਨੇ ਕੋਈ ਕਾਰੀਗਰ ਲਿਆਂਦਾ। ਉਸ ਕਾਰੀਗਰ ਨੇ ਉਹ ਰਿਕਾਰਡਿੰਗ ਪੁਲਿਸ ਲੈ ਗਈ ਆ, ਕਿਉਂਕਿ ਮੈਂ ਪੁਲਿਸ ਨੂੰ ਕੰਪਲੇਂਟ ਕੀਤੀ ਆ। ਉਹ ਰਿਕਾਰਡ ਉਹਦੇ ਵਿੱਚ ਕਾਰੀਗਰ ਹੁੰਦਾ, ਉਹ ਮੇਚਾ ਲੈ ਕੇ ਪੀਓਪੀ ਦੇ ਨਾਲ ਉਸ ਖੰਡਿਤ ਮੂਰਤੀ, ਜਿਹੜਾ ਚੱਕਰ ਖੰਡਿਤ ਸੀ, ਉਹਨੂੰ ਰਿਪੇਅਰ ਕਰਦਾ। ਮੂਰਤੀ ਪੱਥਰ ਹੁੰਦੀ ਆ ਜਦੋਂ ਦੁਕਾਨ ਤੇ ਆ, ਜਦੋਂ ਅਸੀਂ ਉਹਨੂੰ ਲਿਆਉਂਦੇ ਆ 11 ਦਿਨ, 9 ਦਿਨ, 5 ਦਿਨ ਜਾਂ 3 ਦਿਨ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਦੇ ਆ। ਠੀਕ ਹੈ, ਪਿੱਛੇ ਸਾਰਿਆਂ ਨੇ ਦੇਖਿਆ ਹੀ ਕਿੱਦਾਂ ਰਾਮ ਮੰਦਿਰ ਵਾਲੇ। ਉਸ ਤੋਂ ਬਾਅਦ ਉਹ ਅਸੀਂ ਭਗਵਾਨ ਉਹ ਜੀਵਤ ਮੂਰਤੀ ਹੋ ਜਾਂਦੀ ਆ, ਉਹਨਾਂ ਨੂੰ ਇਹ ਮੱਥਾ ਟੇਕਦੇ ਆ। ਇਹਨਾਂ ਸਾਡੀ ਜੀਵਤ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਾਉਣ ਦੇ ਮਹੀਨੇ ਇਹਨਾਂ ਨੇ ਹਥੌੜੀਆਂ ਚਲਾਈਆਂ ਉਹਦੇ ਉੱਤੇ ਚਾਰ ਜਣਿਆਂ ਨੇ। ਸਿਰਫ ਕੀ ਆ, ਪਵਨ ਉਹਦੇ ਕਰਾ ਕੇ ਵੀ ਪਵਨ ਨਾ ਕਰਾ ਸਕੇ, ਪਵਨ ਨਾਲ ਲੋਕਾਂ ਨੂੰ ਲੈ ਕੇ ਇਸ ਲੋਕਾਂ ਦੇ ਸਮੂਹ ਨੂੰ ਵੀ ਅਸੀਂ ਰਜਿਸਟਰ ਹੋ ਗਏ, ਅਸੀਂ ਹੁਣ ਜਦੋਂ ਮਰਜ਼ੀ ਦਬਕੇ ਮਾਰਾਂਗੇ। ਉਹਦੇ ਵਿੱਚ ਕੀ ਕੀਤਾ ਇਹਨਾਂ ਨੇ, ਜਿਹੜੀ ਉਹ ਮੂਰਤੀ ਖੰਡਿਤ ਆ, ਹੁਣੇ ਮੈਨੂੰ ਖਬਰ ਆਈ ਆ ਵੀ ਉਹ ਮੂਰਤੀ ਦਾ ਚੱਕਰ ਦਾ ਪੀਓਪੀ ਨਾਲ ਲਾਇਆ ਸੀ ਇਹਨਾਂ ਨੇ, ਉਹ ਡਿੱਗ ਗਿਆ ਵਾ, ਉਹ ਵੀ ਚੱਕਰ ਵੀ ਡਿੱਗ ਪਿਆ। ਠੀਕ ਹੈ, ਇਹਨਾਂ ਕਾਹਲੀ ਕਾਹਲੀ 'ਚ ਇਹਨਾਂ ਨੇ ਵੇਖਿਆ ਪੱਥਰ ਨਹੀਂ ਲਾ ਸਕੇ, ਪੀਓਪੀ ਦੇ ਨਾਲ ਲਾਤੀ ਆ। ਉਹ ਉੱਥੇ ਅਸੀਂ ਪਿਛਲੇ ਕਈ ਸਾਲਾਂ ਤੋਂ ਅਸੀਂ ਜਲ ਚੜਾਉਂਦੇ ਆ, ਸਾਰਾ ਮਹੱਲਾ ਉਸ ਮੂਰਤੀ ਦੇ। ਇਹਨਾਂ ਨੇ ਸਿਰਫ ਉਹਨੂੰ ਲੁਕਾਉਣ ਲਈ ਪੇਂਟ ਕਰਾਤਾ, ਪੇਂਟ ਨਾਲ ਉਹ ਕਦੇ ਟਿਕਦਾ ਨਹੀਂ ਇਹ ਕੰਮ, ਉਹ ਹੋ ਗਿਆ ਖਰਾਬ। ਇਹਨਾਂ ਨੇ ਪੁਲਿਸ ਨੂੰ ਰਿਪੋਰਟ ਦੇ ਦਿੱਤੀ ਕਿ ਇਹ ਕਦੇ ਆਵੇ ਨਾ, ਮੂਰਤੀ ਦੀ ਸਥਾਪਨਾ ਨਾ ਕਰੇ। ਕਮਾਂਡੋ ਦੀ ਬੱਸ ਆ ਗਈ ਐਤਵਾਰ ਇੱਥੇ ਡੱਕਣ ਨੂੰ ਸਾਨੂੰ, ਸਾਰੇ ਸਮਾਜ ਨੂੰ, ਹਿੰਦੂ ਸਮਾਜ ਨੂੰ ਡੱਕਣ ਲਈ ਪੁਲਿਸ ਆ ਗਈ ਆ ਤੇ ਮੂਰਤੀ ਪੁਲਿਸ ਨੂੰ ਵੀ ਆਉਣਾ ਪਿਆ, ਕਿਉਂਕਿ ਜਦੋਂ ਜਾ ਕੇ ਨੇ ਝੂਠ ਬੋਲਿਆ। ਹੁਣ ਐਸਪੀ ਸਾਹਿਬ ਨੇ ਪ੍ਰਧਾਨ ਜੀ ਜਿਹੜੇ ਆਪਣੇ ਦੁਰਗਿਆਣਾ ਕਮੇਟੀ ਮੈਡਮ, ਉਹਨਾਂ ਨੂੰ ਲਿਖਤਾ ਵਾ, ਉਹਨਾਂ ਦਾ ਵਰਜਨ ਆਊਗਾ, ਉਹਦੇ ਤੇ ਹਿਸਾਬ ਨਾਲ ਉਹ ਮੂਰਤੀ ਸਥਾਪਨਾ ਹੋਣੀ ਆ ਹੁਣ। ਠੀਕ ਹੈ, ਉਹ ਪੁਲਿਸ ਦੇ ਜੋ ਪਹਿਲਾ ਕੇਸ ਆ। ਦੂਜਾ ਕੇਸ ਮੈਂ ਬੇਅਦਬੀ ਦਾ ਪਾਇਆ ਵਾ।
ਜਿਹੜੀ ਬੇਅਦਬੀ ਇਹਨਾਂ ਕੀਤੀ ਆ, ਠੀਕ ਹੈ, ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਹਥੌੜੀ ਚਲਾਉਣੀ, ਹੰਕਾਰ ਚ ਆ ਕੇ ਸ਼ਰਮ ਨਹੀਂ ਆਈ ਇਹਨਾਂ ਨੂੰ ਵੀ ਪਵਨ ਨੂੰ ਡੱਕਦੇ ਡੱਕਦੇ ਗਣੇਸ਼ ਜੀ ਨੂੰ ਡੱਕਤਾ। ਗਣੇਸ਼ ਜੀ ਨੂੰ ਸਭ ਤੋਂ ਪਹਿਲਾਂ ਮੰਦਿਰ ਉਹਨਾਂ ਦੀ ਹੁੰਦੀ ਆ ਤੇ ਅਸੀਂ ਡੱਕਤਾ। ਆਪਣੇ ਸਾਡੇ ਮਹੱਲੇ ਦੇ ਪ੍ਰਧਾਨ ਵੀ ਆ, ਉਹਨਾਂ ਨੂੰ ਵੀ ਗੱਲ ਦੱਸੀ ਆਈ ਰਿੰਕਾ ਜੀ, ਠੀਕ ਹੈ। ਇਹਨਾਂ ਪ੍ਰਧਾਨ ਦੀ ਵੀ ਸ਼ਾਇਦ ਮੰਨੀ, ਜਿਹੜੇ ਪੁਲਿਸ ਕੋ ਚੱਲ ਗਏ, ਜਿਹੜੇ ਬੜੇ ਬੜੇ ਮਸਲੇ ਬਹਿ ਕੇ ਹੱਲ ਹੋ ਜਾਂਦੇ ਆ। ਪੁਲਿਸ ਕੋ ਗਏ, ਧਰਮ ਦੀ ਬੇਅਦਬੀ ਕੀਤੀ, ਮੂਰਤੀ ਨਾਲ ਛੇੜਖਾਨੀ ਕੀਤੀ, ਧਰਮ ਦੀ ਬੇਅਦਬੀ ਕੀਤੀ, ਠੀਕ ਹੈ। ਆਪਣੇ ਹੰਕਾਰ ਦੇ ਵਿੱਚ ਆ ਕੇ ਆਪਾਂ ਆਪਣਾ ਜਲੂਸ ਕਰਤਾ ਸਾਰੇ ਸ਼ਹਿਰ ਦੇ ਵਿੱਚ। ਮੰਗ ਇਹ ਕਰਦੇ ਆ ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਪੁਲਿਸ ਜਿਹੜਾ ਪ੍ਰਧਾਨ ਜੀ ਨੇ ਜਿਹੜਾ ਫੈਸਲਾ ਦੇਣਾ, ਲక్ష్ਮੀ ਦਾ ਚਾਵਲਾ ਮੈਡਮ ਨੇ, ਉਹਦੇ ਹਿਸਾਬ ਨਾਲ ਮੂਰਤੀ ਦਾ ਹੋਣਾ ਪ੍ਰਾਣ ਪ੍ਰਤਿਸ਼ਠਾ। ਪਰ ਇਹਨਾਂ ਜਿਹਨਾਂ ਚਾਰ ਜਣਿਆਂ ਬੇਅਦਬੀ ਕੀਤੀ ਆ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹ ਵੀ ਹਿੰਦੂ ਨੇ, ਅਸੀਂ ਵੀ ਹਿੰਦੂ ਆ। ਇਹਨਾਂ ਨੂੰ ਸ਼ਰਮ ਨਹੀਂ ਆਈ ਵੀ ਅਸੀਂ ਸਾਰੇ ਸ਼ਹਿਰ 'ਚ, ਸਾਰੇ Punjab 'ਚ ਮਜ਼ਾਕ ਬਣਾਤਾ। ਲੋਕ ਕਹਿੰਦੇ ਆ ਵੇਖੋ ਆਪਸ 'ਚ ਹੀ ਲੜ ਪਏ ਨੇ ਮੂਰਤੀ ਸਥਾਪਨਾ ਤੋਂ, ਠੀਕ ਹੈ ਜੀ। ਇਹ ਆ ਇਸ ਲਈ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ ਵੀ ਤੇ ਸਾਰੇ ਆਪਣੇ ਹਿੰਦੂ ਸਮਾਜ ਦੇ ਨੇਤਾ ਇਹ ਨਾਲ ਆ ਗਏ ਨੇ। ਇਹਨਾਂ ਨੇ ਤਾਂ ਸਚਿਨ ਜੀ ਨੇ ਕਿਹਾ ਵੀ 15 ਦਿਨਾਂ ਚ ਨਹੀਂ ਹੋਊਗਾ ਤੇ ਅਸੀਂ ਇਹਨਾਂ ਨੂੰ ਨਹੀਂ ਪਰਚਾ ਇਹਨਾਂ ਦੇ ਹੋਊਗਾ, ਅਸੀਂ ਉੱਥੇ ਭੰਡਾਰੀ ਪੁਲ ਤੇ ਜੇ ਭੁੱਖ ਹੜਤਾਲ ਦੇ ਬਹਿਣਗੇ ਨਾ, ਮੈਂ ਵੀ ਬਹੂੰਗਾ, ਇਹ ਵੀ ਬਹਿਣਗੇ, ਸਾਰੇ ਬਹੂਗਾ, ਸਾਰੇ ਬਹਿਣਗੇ। ਤੁਸੀਂ ਪਿੱਛੇ ਵੇਖ ਸਕਦੇ ਜੇ, ਸਿਰਫ 10 ਮਿੰਟ ਦੇ ਵਿੱਚ ਆਏ ਨੇ ਸਾਰੇ ਭਗਤ। ਇੱਕ ਵਾਰੀ ਘੁਮਾ ਕੇ ਵੇਖੋ।
ਓਕੇ, ਹਾਂ, ਬੋਲ ਗਿਆ ਜੀ, ਪ੍ਰੈਸ ਕਾਨਫਰੰਸ ਕਰ ਕੀ ਮਾਮਲਾ ਹੈ?
ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਮੇਰੇ ਨਾਲ ਬੈਠੇ ਵਿਕਰਮ ਗੰਗੋਤਰਾ ਜੀ, ਜਿਹੜੇ ਆਲ ਇੰਡੀਆ ਹਿੰਦੂ ਏਕਤਾ ਮੰਚ ਦੇ ਪ੍ਰਧਾਨ ਹੈ। ਸਾਡੇ ਸ਼ਿਵ ਸੈਨਾ, ਰਾਸ਼ਟਰਵਾਦੀ ਸ਼ਿਵ ਸੈਨਾ ਤੋਂ ਸਚਿਨ ਬਹਿਲ ਜੀ, ਜੋ ਕਿ Punjab ਦੇ ਪ੍ਰਧਾਨ ਹੈ। ਸੁਰੇਸ਼ ਰਾਜਪੂਤ ਜੀ, ਸ਼ਾਮ ਜੀ ਵੀ ਬੈਠੇ ਨੇ, ਜੋ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਨੇਤਾ ਨੇ। ਤੁਹਾਨੂੰ ਸਭ ਨੂੰ ਪਤਾ ਹੈ ਜਿਵੇਂ ਕਿ Amritsar ਦੇ ਵਿੱਚ ਸ਼ਿਵਾਲੇ ਬੋਹੜ ਵਾਲੇ ਦੇ ਵਿੱਚ ਬਹੁਤ ਵੱਡੀ ਇੱਕ ਬੇਅਦਬੀ ਹੋਈ ਹੈ। ਜਦੋਂ ਹਿੰਦੂ ਸਮਾਜ ਦੇ ਵਿੱਚ, ਜੋ ਕਿ ਸਾਡੇ ਸਨਾਤਨ ਧਰਮ ਦੇ ਵਿੱਚ ਜਦੋਂ ਕੋਈ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜੇ ਉੱਤੇ ਕੋਈ ਹਥੌੜੀ ਜਾਂ ਕੋਈ ਆਰੀ ਚੱਲੇ ਤੇ ਉਹ ਮੂਰਤੀ ਖੰਡਿਤ ਹੋ ਜਾਂਦੀ ਹੈ ਤੇ ਉਹ 'ਚੋਂ ਪ੍ਰਾਣ ਨਿਕਲ ਜਾਂਦੇ ਆ। ਇਹ ਜਦੋਂ ਸ਼ਿਵਾਲਾ ਬੋਹੜ ਵਾਲੀ ਦੀ ਜਿਹੜੀ ਕਮੇਟੀ ਹੈ, ਅਸੀਂ ਇਹਦੇ 'ਚ ਕਿਸੇ ਰਾਜਨੀਤਿਕ ਮਕਸਦ ਨਹੀਂ ਹੈ। ਅਸੀਂ ਇੱਥੇ ਆਪਣੇ ਧਰਮ ਲਈ ਆਏ ਹਾਂ, ਸਨਾਤਨ ਧਰਮ ਲਈ, ਕਿ ਸਨਾਤਨ ਧਰਮ ਦੀ ਬੇਅਦਬੀ ਹੋ ਰਹੀ ਆ। Punjab ਦੇ ਵਿੱਚ ਕਿਤੇ ਵੀ ਬੇਅਦਬੀ ਹੁੰਦੀ ਆ, ਅਸੀਂ ਉੱਥੇ ਜਾਂਦੇ ਆ ਤੇ ਉਸ ਦਾ ਵਿਰੋਧ ਕਰਦੇ ਆ। ਲੇਕਿਨ ਬੜੀ ਦੁਰਭਾਗਯਪੂਰਨ ਗੱਲ ਹੈ ਕਿ ਸਾਡੇ ਹੀ ਹਿੰਦੂ ਭਰਾ ਦੇ ਜਿਹੜੀ ਆ ਬੇਅਦਬੀ ਕਰਦੇ ਪਏ ਨੇ ਤੇ ਬੇਅਦਬੀ ਜਦੋਂ ਕਰਕੇ ਤੇ ਦੁਰਗਿਆਣਾ ਤੀਰਥ ਤੋਂ ਉਹਦਾ ਸਰਟੀਫਿਕੇਟ ਲੈਂਦੇ ਪਏ ਨੇ। ਸਰਵੋੱਚ ਨਿਆਲੇ, ਨਿਆਲੇ ਸਭ ਤੋਂ ਵੱਡਾ ਨਿਆਲੇ ਹੈ, ਨਿਆਲੇ ਨੇ ਤੈਅ ਕਰਨਾ ਹੈ ਕਿ ਇਹ ਬੇਅਦਬੀ ਹੈਗੀ ਹੈ ਕਿ ਨਹੀਂ ਹੈਗੀ। ਇਹ ਕੋਰਟ ਨੇ ਕਰਨਾ ਹੈ, ਹਿੰਦੂ ਸਮਾਜ ਨੇ ਕਰਨਾ ਹੈ ਤੇ ਨਾ ਕਿ ਦੁਰਗਿਆਣਾ ਤੀਰਥ ਨੇ ਕਰਨਾ ਹੈ। ਅਸੀਂ ਇਹ ਚੀਜ਼ ਨੂੰ ਖੰਡਿਤ ਕਰਦੇ ਆ। ਸਾਰਾ ਹਿੰਦੂ ਸਮਾਜ ਬਿਆਲਾ ਜੀ ਦੇ ਨਾਲ ਹੈ। ਸਾਰੀ ਹਿੰਦੂ ਜਥੇਬੰਦੀਆਂ ਪੂਰੇ Punjab ਦੀਆਂ, Amritsar ਦੀ ਨਹੀਂ, ਪੂਰੇ Punjab ਦੀਆਂ ਜਥੇਬੰਦੀਆਂ ਬਿਆਲਾ ਜੀ ਦੇ ਨਾਲ ਖੜੀਆਂ, ਕਿਉਂਕਿ ਜਿਹੜਾ ਮੰਦਿਰ ਦੇ ਵਿੱਚ ਜਿਹੜੀ ਇਹਨਾਂ ਨੇ ਮੂਰਤੀ ਜਿਹੜੀ ਜਦੋਂ ਇੱਕ ਚੱਕਰ ਟੁੱਟ ਗਿਆ ਗਣੇਸ਼ ਜੀ ਦਾ, ਤੇ ਉਸ ਜਗ੍ਹਾ ਤੇ ਇੱਕ ਬੰਦਾ ਸੇਵਕ ਹੈ ਜੋ ਸਮਾਜ ਦਾ, ਉਹ ਕਹਿ ਰਿਹਾ ਕਿ ਮੈਂ ਮੂਰਤੀ ਦੇਣਾ ਉੱਤੇ ਇਹਨੂੰ ਪ੍ਰਾਣ ਪ੍ਰਤਿਸ਼ਠਾ ਕਰਕੇ ਵਿਧੀ ਪੂਰਵਕ ਇਹਨੂੰ ਲਗਾਇਆ ਜਾਵੇ, ਲੇਕਿਨ ਇਸ ਦੀ ਕਮੇਟੀ ਦੁਆਰਾ ਉਹ ਮੂਰਤੀ ਸਥਾਪਿਤ ਨਹੀਂ ਕੀਤੀ ਜਾ ਰਹੀ। ਮੇਰੀ Amritsar ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਤੇ ਜਿਹਨੂੰ ਵਾਰ ਕੀਤੀ ADPC Harpal ਜੀ ਨੂੰ ਬੇਨਤੀ ਹੈ ਤੇ ਨਿਵੇਦਨ ਵੀ ਹੈ ਤੇ ਸਾਡੀ ਚੇਤਾਵਨੀ ਵੀ ਹੈ ਕਿ ਵੀ ਅਗਰ 15 ਦਿਨ ਦੇ ਅੰਦਰ ਇਹ ਮੂਰਤੀ ਜਿਹੜੀ ਹੈ ਸਥਾਪਿਤ ਨਾ ਕੀਤੀ ਗਈ ਜਾਂ ਦੋਸ਼ੀਆਂ ਤੇ ਪਰਚਾ ਨਾ ਦਿੱਤਾ ਗਿਆ, ਤੇ ਅਸੀਂ ਭੰਡਾਰੀ ਪੁਲ ਤੇ ਮਨ ਵਰਤ ਤੇ ਬੈਠਾਂਗਾ। ਪਹਿਲੇ ਮੈਂ ਬੈਠਾਂਗਾ ਮਨ ਵਰਤ ਤੇ। ਸਾਡਾ ਜਿਹੜਾ ਸਮਾਜ ਦੇ ਵਿੱਚ ਬੇਅਦਬੀ ਕਿਸੇ ਕੀਮਤ ਤੇ ਨਹੀਂ ਸਹਿਣ ਕੀਤੀ ਜਾਏਗੀ। ਆਪਾਂ ਹਿੰਦੂ ਜਥੇਬੰਦੀਆਂ ਨੇ ਪਰਸੋਂ ਵੀ ਜਿਹੜਾ Amritsar ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ ਕਿੰਨਾ ਜ਼ਿਆਦਾ ਬੀਫ ਫੜਿਆ ਗਿਆ, ਗਊ ਮਾਤਾ ਦਾ ਮਾਂਸ ਕੁਇੰਟਲਾਂ ਦੇ ਹਿਸਾਬ ਨਾਲ ਫੜਿਆ ਗਿਆ। ਉਹਦੇ 'ਚ ਤੁਹਾਨੂੰ ਇੱਕ ਹੋਰ ਮੈਂ ਬੜੀ ਵੱਡੀ ਗੱਲ ਕਰਨਾ ਚਾਹੁੰਦਾ ਕਿ ਵੀ ਸਾਰੇ ਸਮਾਜ ਨੂੰ ਜਾਗਣਾ ਚਾਹੀਦਾ ਕਿ ਉਸ ਵਿੱਚ ਸਰਕਾਰ ਨੇ ਉਹ ਫੈਕਟਰੀ ਚਲਾਉਣ ਦਾ ਲਾਇਸੈਂਸ ਦਿੱਤਾ ਹੋਇਆ ਸੀ ਤੇ ਸਾਡੀਆਂ ਗਊ ਮਾਤਾਵਾਂ ਨੂੰ ਮਾਰ ਕੇ ਉਹ ਦੇਸ਼ ਵਿਦੇਸ਼ਾਂ 'ਚ ਉਹਦਾ ਮਾਂਸ ਵੇਚਿਆ ਜਾ ਰਿਹਾ। ਇਸ ਲਈ ਬੇਅਦਬੀ ਗਊ ਮਾਤਾ ਦੀ ਵੀ ਨਹੀਂ ਸਹੀ ਜਾਏਗੀ ਤੇ ਬੇਅਦਬੀ ਜਿਹੜੀ ਹੈ ਸਾਡੇ ਹਿੰਦੂ ਧਰਮ ਦੀ ਵੀ ਨਹੀਂ ਸਹੀ ਜਾਏਗੀ। ਮੈਂ ਫੇਰ ਇੱਕ ਵਾਰੀ ਕਹਿੰਦਾ, ਜੇ 15 ਦਿਨ ਦੇ ਅੰਦਰ ਇਹ ਬੇਅਦਬੀ ਦਾ ਪਰਚਾ ਨਾ ਹੋਇਆ ਜਾਂ ਮੂਰਤੀ ਸਥਾਪਿਤ ਨਾ ਹੋਈ, ਤੇ ਇਹਦੇ ਤੇ ਅਸੀਂ ਮਨਵਰਤ ਤੇ ਬੈਠਾਂਗੇ ਭੰਡਾਰੀ ਪੁਲ ਤੇ, ਉਹਦੀ ਜ਼ਿੰਮੇਵਾਰੀ Amritsar ਪੁਲਿਸ ਪ੍ਰਸ਼ਾਸਨ ਦੀ ਹੋਏਗੀ। ਜੈ ਸ਼੍ਰੀ ਰਾਮ।
ਕਿਉਂਕਿ ਜਿਹੜੇ ਪ੍ਰਧਾਨ ਤੁਸੀਂ ਆਪ ਹੀ ਕਰਾਈ।
ਦੇਖੋ, ਮੇਰੀ ਬੇਨਤੀ ਸੁਣੋ ਰਾਜਨ ਜੀ, ਗੱਲ ਹੈ ਨਹੀਂ ਕਿ ਸਾਡੇ ਕੋਲ ਜਦੋਂ ਇੱਕ ਸਮਾਜ ਦੇ ਬੰਦੇ ਚੱਲ ਕੇ ਆਏ ਆ, ਉਹਨਾਂ ਨੇ ਕਿਹਾ ਕਿ ਸਾਡਾ ਸਾਥ ਦਿਓ, ਸਾਡਾ ਇਨਸਾਫ ਨਹੀਂ ਸਾਨੂੰ ਮਿਲਦਾ ਪਿਆ, ਤੇ ਅਸੀਂ ਜਦੋਂ ਸਾਨੂੰ ਇਹ ਚੀਜ਼ ਦੇ ਬਾਰੇ ਸੀ ਕਿ ਜਿਹੜੀ ਕਮੇਟੀ ਆ, ਆਪਸੀ ਜਿਹੜੀ ਲੜਾਈ ਆ, ਇਹ ਸੁਲਝਾ ਕੇ ਤੇ ਪ੍ਰਾਣ ਪ੍ਰਤਿਸ਼ਠਾ ਮੂਰਤੀ ਦੀ ਕਰਦੇ, ਲੇਕਿਨ ਜਦੋਂ ਇਹ ਚੀਜ਼ ਇਹਨਾਂ ਦੀ ਸੋਲਵ ਹੀ ਨਹੀਂ ਹੋ ਰਹੀ, ਇੱਕ ਧਿਰ ਅੜ ਗਿਆ ਕਿ ਨਹੀਂ, ਉਹ ਬੇਅਦਬੀ ਬਲਕਿ ਕਰਕੇ ਮੂਰਤੀ ਉੱਥੇ ਲੱਗੀ ਰਹੇਗੀ, ਉਹ ਜਿਹੜੀ ਹੈਗੀ ਨਾ ਅੜੀਅਲ ਹੋਈ ਆ, ਉਹ ਤੇ ਹੀ ਸਹਿਣ ਕਰਨਾ ਨਹੀਂ ਹਿੰਦੂ ਸੰਗਠਨਾਂ ਨੇ। ਉਹ ਤੋਂ ਉਹਨਾਂ ਨੂੰ ਆਪਾਂ ਸਿਖਾ ਦਾਂਗੇ ਕਿ ਵੀ ਇਹਦਾ ਉਹਨਾਂ ਭਾਣਾ ਬਣਾ ਦਾਂਗੇ ਕਿ ਵੀ ਇਹ ਹਿੰਦੂ ਸੰਗਠਨ ਕਿ ਵੀ ਆਪਾਂ ਕਿਸੇ ਕੀਮਤ ਤੇ ਨਹੀਂ ਇਹ ਸਹਿਣ ਕਰਨਾ। ਬੇਅਦਬੀ ਸਾਡੇ ਸਮਾਜ ਦੀ, ਸਾਰੇ ਹਿੰਦੂਆਂ ਦੀ ਹੋਈ ਆ, ਸਾਰੇ ਧਰਮ ਦੀ ਸਾਡੇ ਹੋਈ ਆ, ਕਿਸੇ ਕੀਮਤ ਤੇ ਨਹੀਂ ਸਹਿਣ ਹੋਣੀ। ਸੁਰੇਸ਼ ਰਾਜਪੂਤ ਜੀ ਨੇ, ਪਵਨ ਬਿਆਲਾ ਜੀ ਨੇ ਸੀਪੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਜੋ ਕਿ ਮਾਰਕ ADCP ਸਾਹਿਬ ਹਰਪਾਲ ਜੀ ਨੂੰ ਹੋਈ ਹੈ, ਤੇ ਸਾਨੂੰ ਪਤਾ ਕਿ ਸਾਨੂੰ ਇਨਸਾਫ ਮਿਲੇਗਾ। Amritsar ਦੇ ਸੀਪੀ ਸਾਹਿਬ ਬਹੁਤ ਵਧੀਆ, ਉਹ ਬੇਅਦਬੀ ਤੇ ਕੋਈ ਵੀ ਗੱਲ ਹੁੰਦੀ ਹੈ, ਜਲਦੀ ਉੱਤੇ ਕਰ ਦਿੰਦੇ।
ਪ੍ਰੈਸ ਵਾਰਤਾ ਕਰ।
ਉਹ ਨਹੀਂ ਵੀ
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਸਾਰੇ ਇੱਥੇ ਇਕੱਠੇ ਹੋਏ ਆ ਵੱਖ-ਵੱਖ ਹਿੰਦੂ ਸੰਗਠਨ ਤੋਂ, ਸਚਿਨ ਮਹਿਰਾ ਜੀ, ਸਚਿਨ ਬਹਿਲ ਜੀ, ਪਵਨ ਬਿਆਲਾ ਜੀ, ਸ਼੍ਰੀ ਰਾਜਪੂਤ ਜੀ। ਮੁੱਦਾ ਸਚਿਨ ਨੇ ਦੱਸ ਹੀ ਦਿੱਤਾ ਸਾਨੂੰ ਪਵਨ ਬਿਆਲਾ ਜੀ ਨੇ ਕਿ ਜਿਹੜਾ ਕਿ ਬੋਹੜਾਂ ਦੇ ਸ਼ਿਵਾਲੇ ਦੇ ਵਿੱਚ ਸ਼੍ਰੀ ਗਣੇਸ਼ ਜੀ ਮਹਾਰਾਜ ਜੀ ਮੂਰਤੀ ਖੰਡੀ ਦੇ ਬਾਰੇ ਜਿਹੜਾ ਵਿਵਾਦ ਚੱਲ ਰਿਹਾ, ਇਹ ਇੱਕ ਬੜੀ ਮੰਦਭਾਗੀ ਘਟਨਾ ਵਾ, ਕਿਉਂਕਿ ਮੈਂ ਕੀ ਕਹਿੰਦਾ, ਪੂਰਾ ਇਤਿਹਾਸ ਜਾਣਦਾ ਕਿ ਸ਼੍ਰੀ ਗਣੇਸ਼ ਜੀ ਦੀ ਆਰਾਧਨਾ ਤੋਂ ਬਿਨਾਂ ਕੋਈ ਵੀ ਪ੍ਰੋਗਰਾਮ ਨਹੀਂ ਹੋ ਸਕਦਾ, ਚਾਹੇ ਕਿਸੇ ਤਰ੍ਹਾਂ ਦਾ ਸਮਾਜਿਕ ਪ੍ਰੋਗਰਾਮ ਹੋਵੇ। ਰਿੱਧੀ ਸਿੱਧੀ ਦੇ ਦਾਤਾ ਜਿਹੜੇ ਸਾਡੇ ਸ਼੍ਰੀ ਗਣੇਸ਼ ਜੀ ਆ। ਬਿਲਕੁਲ ਠੀਕ ਗੱਲ ਆ ਕਿ ਜਦੋਂ ਤੱਕ ਪ੍ਰਾਣ ਪ੍ਰਤਿਸ਼ਠਾ ਉਹ ਚ ਪੈ ਜਾਂਦੀ ਮੰਦਰ ਚ, ਉਹਦੇ ਵਿੱਚ ਜਿਹੜੇ ਪ੍ਰਾਣ ਹੈ ਉਹ ਚ ਜਾਗਰੂਕ ਹੋ ਜਾਂਦੇ ਆ, ਪਰ ਜਦੋਂ ਕੋਈ ਵੀ ਮੂਰਤੀ ਖੰਡਿਤ ਹੋ ਜਾਂਦੀ ਹੈ ਤੇ ਬਿਲਕੁਲ ਠੀਕ ਹੈ ਸਚਿਨ ਮਹਿਰਾ ਦੀ ਗੱਲ ਕਿ ਉਹਦੇ ਤੋਂ ਜਿਹੜੇ ਪ੍ਰਾਣ ਹੈ ਉਹ ਨਿਕਲ ਜਾਂਦੇ ਆ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਇਹ ਦੇਖਦੇ ਹਾਂ ਕਿ ਠੀਕ ਹੈ, ਮੰਦਰ ਕਮੇਟੀ ਦੇ ਪ੍ਰਧਾਨ ਹੋਣੀ ਜ਼ਰੂਰੀ ਹੈ, ਪਰ ਇੱਕ ਜੇ ਬਿਆਲਾ ਜੀ ਜਾਂ Amritsar ਦਾ ਕੋਈ ਵੀ ਸੱਜਣ ਮੂਰਤੀ ਸਥਾਪਨਾ ਕਰਨਾ ਚਾਹੇ ਤੇ ਕੋਈ ਵੀ ਮੰਦਰ ਦਾ ਕਮੇਟੀ ਦੇ ਪ੍ਰਬੰਧਕ ਉਹਨੂੰ ਰੋਕ ਨਹੀਂ ਸਕਦਾ। ਦੂਸਰੀ ਗੱਲ, ਪਵਨ ਬਿਆਲਾ ਜੀ ਮੇਰੇ ਕੋਲ ਪਰਸੋਂ ਆਏ ਸੀਗੇ, ਇਹਨਾਂ ਨੇ ਮੇਰੀ ਸਾਰੀ ਗੱਲ ਮੈਂ ਸੁਣੀ ਆ। ਇਹ ਕਹਿੰਦੇ ਸਾਡੀ ਸੰਸਥਾ ਰਜਿਸਟਰਡ ਆ, ਜੇ ਇਹ ਸੰਸਥਾ ਰਜਿਸਟਰਡ ਆ ਤੇ ਇਹਨਾਂ ਨੂੰ ਕੱਢ ਨਹੀਂ ਸਕਦੇ। ਜੇ ਇਹਨਾਂ ਨੂੰ ਕੱਢਣਾ ਪਊਗਾ ਤੇ ਉਹਨਾਂ ਨੂੰ ਇਹਨਾਂ ਨੂੰ ਤਿੰਨ ਨੋਟਿਸ ਤੇ ਕਾਰਨ ਬਤਾਓ ਨੋਟਿਸ ਦੇਣਾ ਪਏਗਾ, ਜਿਹੜੀ ਉਹਨਾਂ ਨੇ ਇਹ ਵੀ ਉਚਿਤ ਨਹੀਂ ਸਮਝਿਆ। ਅਰੁਣ ਖੰਨਾ ਜੀ ਨਾਲ ਮੇਰੀ ਗੱਲ ਹੋ ਕਰਨਾ ਹੀ ਅਰੁਣ ਖੰਨਾ ਜੀ ਮੇਰੀ ਫੋਨ ਤੇ ਵਾਰਤਾਲਾਪ ਗੱਲ ਹੋਈ ਆ। ਉਹਨਾਂ ਨੇ ਮੈਨੂੰ ਦੱਸਿਆ ਜੀ ਕਿ ਅਸੀਂ ਸੰਸਕ੍ਰਿਤ ਦੋ ਵਿਦਵਾਨ ਭੇਜੇ ਸੀਗੇ, ਉਹਨਾਂ ਨੇ ਉਹ ਮੂਰਤੀ ਸਥਾਪਨਾ ਨੂੰ ਸਹੀ ਕਿਹਾ ਵਾ, ਪਰ ਮੈਨੂੰ ਉਹਨਾਂ ਦੀ ਗੱਲ ਤੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ, ਕਿਉਂਕਿ ਮੈਂ ਜਾਣਨਾ ਚੀਜ਼ ਜਾਣਦਾ ਵਾਂ ਕਿ ਦੇਖੋ, ਪ੍ਰਾਣ ਪ੍ਰਤਿਸ਼ਠਾ ਕਰਨ ਵਾਲੇ ਜਿਹੜੇ ਵਿਦਵਾਨ ਵਿਸ਼ੇਸ਼ੱਗ ਵਿਦਵਾਨ ਹੁੰਦੇ ਆ, ਮੰਦਰਾਂ ਵਿੱਚ ਖਾਸ ਕਰ ਆ, ਉਹਨਾਂ ਦੇ ਵੱਖਰੇ ਵੱਖਰੇ ਸਾਡੇ ਜਿਹੜੇ ਤੀਰਥ ਸਥਾਨ ਹੁੰਦੇ ਆ, ਅਯੋਧਿਆ ਤੋਂ, ਸ੍ਰੀ ਹਰਿਦੁਆਰ ਤੋਂ, ਉੱਥੋਂ ਦੀ ਦੋ ਦੋ ਮੈਂਬਰ ਕਰਕੇ 21 ਮੈਂਬਰ ਕਮੇਟੀ ਕਰਕੇ ਪ੍ਰਾਣ ਪ੍ਰਤਿਸ਼ਠਾ ਕਰਦੇ ਆ। ਇਸ ਸਮੱਸਿਆ ਵਿੱਚ ਮੈਂ ਇਹੀ ਮੰਗ ਕਰੂੰਗਾ ਪ੍ਰਸ਼ਾਸਨ ਕੋਲੋਂ ਕਿ Amritsar ਦੀ ਬਜਾਏ ਬਾਹਰ ਦੇ ਜਿਹੜੇ ਸਾਡੇ ਪ੍ਰਸਿੱਧ ਮੰਦਿਰ ਆ, ਉਹਨਾਂ ਨੇ ਦੋ ਦੋ ਜਿਹੜੇ ਵਿਦਵਾਨ ਵਿਸ਼ੇਸ਼ੱਗ ਵਿਦਵਾਨ ਆ, ਉਹਨਾਂ ਨੂੰ ਬੁਲਾ ਕੇ ਸਾਡਾ ਜਿਹੜਾ ਦੇਸ਼ ਦਾ ਚੌਥਾ ਸਤੰਭ ਹੈ ਮੀਡੀਆ, ਉਹ ਸੁਰੱਖਿਆ ਦੇ ਵਿੱਚ ਉਹ ਮੂਰਤੀ ਦੀ ਜਾਂਚ ਕਰਾਈ ਜਾਵੇ। ਜੇ ਉਹ ਮੂਰਤੀ ਖੰਡਿਤ ਨਿਕਲਦੀ ਹੈ ਜਾਂ ਫਿਰ ਉਹ ਖੰਡਿਤ ਹੈ ਹੀ ਹੈ ਤੇ ਉੱਥੋਂ ਦੇ ਮੰਦਰ ਕਮੇਟੀ ਦੇ ਜਿਹੜੇ ਮੈਂਬਰ ਆ, ਉਹਨਾਂ ਦੇ ਪੁਲਿਸ ਪ੍ਰਸ਼ਾਸਨ ਉਚਿਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ। ਮੈਂ ਫੇਰ ਇੱਕ ਵਾਰ ਦੁਬਾਰਾ ਕਹੂੰਗਾ ਕਿ ਪੂਰੇ Amritsar ਨੂੰ ਇਸ ਚੀਜ਼ ਦਾ ਪੂਰਾ ਪੂਰਾ ਹੱਕ ਆ ਕਿ ਚਾਹੇ ਮੰਦਰ ਕਮੇਟੀ ਕੋਈ ਆ, ਮੰਦਰ ਪ੍ਰਧਾਨ ਕੋਈ ਆ, ਜੇ ਕੋਈ ਮੂਰਤੀ ਸਥਾਪਨਾ ਕਰਨਾ ਚਾਹੁੰਦਾ ਤਾਂ ਉਹਨੂੰ ਕੋਈ ਵੀ ਬੰਦਾ ਨਹੀਂ ਜੇ ਰੋਕ ਸਕਦਾ।
ਜੈ ਸ਼੍ਰੀ ਰਾਮ।
ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ welcome. ਮੈਂ ਦਵਿੰਦਰ ਕੁਮਾਰ ਸ਼ਰਮਾ, ਚੇਅਰਮੈਨ ਮੰਦਰ ਸ਼ਿਵਾਲਾ ਬੋਹੜੇ ਵਾਲਾ।
ਇਹ ਤੁਹਾਨੂੰ ਦੱਸਿਆ ਵਾ ਕਿ ਇਹ ਜਿਹੜੀ ਮੂਰਤੀ ਆ, ਮੇਰੇ ਕੋਲ ਬੜੇ ਪੁਰਾਣੇ ਪ੍ਰੂਫ ਹੈਗੇ ਨੇ ਜਦੋਂ ਦਾ ਇਹਦਾ ਚੱਕਰ ਟੁੱਟਿਆ ਸੀ, ਲੇਕਿਨ ਚੱਕਰ ਟੁੱਟਣ ਦਾ ਮੂਰਤੀ ਖੰਡਿਤ ਨਹੀਂ ਹੁੰਦੀ। ਅਸੀਂ ਪਹਿਲਾਂ ਵੀ ਦੁਰਗਿਆਣਾ ਕਮੇਟੀ ਨੂੰ ਰਿਪੋਰਟ ਭੇਜੀ ਸੀ, ਉਹਨਾਂ ਦੇ ਆਚਾਰੀਆ ਜੀ ਆਏ ਸੀ, ਨਾਲ ਪੰਡਤ ਜੀ ਆਏ ਸੀ, ਉਹ ਕਰਦੇ ਨੇ। ਅਸੀਂ ਮੂਰਤੀ ਦਾ ਸ਼ਿੰਗਾਰ ਕਰਾਇਆ ਮੂਰਤੀਆਂ ਦਾ। ਸਾਡੇ ਚੰਚਲ ਜੀ ਹੈਗੇ ਨੇ ਜਿਹੜੇ ਸਾਰੇ ਮੰਦਿਰਾਂ ਦੇ ਵਿੱਚ ਸ਼ਿੰਗਾਰ ਕਰਦੇ ਨੇ। ਉਹ ਦੁਰਗਿਆਣਾ ਮੰਦਿਰ ਕੀ, ਸ਼ਿਵਾਲਾ ਕੀ, Amritsar ਦੇ ਸਾਰੇ ਮੰਦਿਰਾਂ ਦੇ ਸ਼ਿੰਗਾਰ ਕਰਦੇ ਨੇ। ਉਹ ਸ਼ਿੰਗਾਰ ਕਰਕੇ ਗਏ ਨੇ। ਅਗਰ ਕੋਈ ਚੱਕਰ 'ਚ ਮਾੜੀ ਮੋਟੀ ਕੋਈ ਕਮੀ ਜੋ ਵੀ ਹੈਗੀ ਸੀ, ਉਹ ਕਮੀ ਠੀਕ ਕਰਕੇ ਗਏ ਨੇ। ਅੱਜ ਫੇਰ ਕਿਸੇ ਸ਼ਰਾਰਤੀ ਅਨਸਰ ਨੇ ਉਸ ਚੱਕਰ ਨੂੰ ਹਿਲਾਇਆ। ਅੱਜ ਫੇਰ ਤੇ ਇਸ, ਹਾਂਜੀ, ਪਤਾ ਲੱਗ ਜਾਏਗਾ, ਪਤਾ ਕਰਦੇ ਸਭ ਕੁਝ। ਤੇ ਇਸ ਕਰਕੇ ਉਹ ਰਿਪੋਰਟ ਦਿੱਤੀ ਆ। ਬਾਕੀ ਮੂਰਤੀ ਖੰਡਿਤ ਨਹੀਂ, ਸਾਡੀ ਰਿਪੋਰਟ ਤੇ ਮਤਲਬ ਐਸਪੀ ਸਾਹਿਬ ਕਹਿੰਦੇ ਜੀ ਪ੍ਰਧਾਨ ਦੇ ਸਾਈਨ ਨਹੀਂ, ਜਦ ਕਿ ਸਾਈਨ ਜਨਰਲ ਸੈਕਟਰੀ ਦੇ ਹੁੰਦੇ ਆ। ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਤੁਹਾਨੂੰ ਸਾਡੇ ਤੇ ਨਹੀਂ ਇਤਬਾਰ ਤੇ ਤੁਸੀਂ ਆਪਣੀ ਸਰਕਾਰੀ ਰਿਪੋਰਟ ਬਣਾ ਲਓ। ਤੇ ਐਸਪੀ ਸਾਹਿਬ ਨੇ ਦੁਰਗਿਆਣਾ ਮੰਦਿਰ ਨੂੰ ਲਿਖਿਆ ਹੈ, ਉਹ ਜੋ ਵੀ ਕਹਿਣਗੇ, ਜੋ ਕਹਿਣਗੇ ਖੰਡਿਤ ਆ ਤੇ ਅਸੀਂ ਕਹਾਂਗੇ ਜੀ ਖੰਡਿਤ ਆ, ਜੋ ਕਹਿਣਗੇ ਖੰਡਿਤ ਨਹੀਂ ਤੇ ਅਸੀਂ ਕਹਾਂਗੇ ਜੀ ਠੀਕ ਹੈ, ਬਿਲਕੁਲ ਜੀ, ਜੋ ਉਹਨਾਂ ਦੀ ਰਿਪੋਰਟ ਆਈ ਉਸ ਰਿਪੋਰਟ ਨਾਲ ਸਹਿਮਤ ਆ। ਬਾਕੀ ਇਹ ਮੈਂ ਤੁਹਾਨੂੰ ਬੇਨਤੀ ਕਰਕੇ ਦੱਸਿਆ ਕਿ ਜਿਹੜੇ ਸਾਡੇ ਐਕਸ ਪ੍ਰਧਾਨ ਪਵਨ ਬਿਆਲਾ ਜੀ ਨੇ, ਜਦੋਂ ਪਹਿਲਾਂ ਉਹ 1.5 ਸਾਲ ਤੋਂ ਸਾਡੇ ਨਾਲ ਨੇ, ਮੈਂ ਤੇ ਤੁਹਾਨੂੰ 2019 ਦਾ ਪ੍ਰੂਫ ਵਿਖਾ ਦਿੰਦਾ ਕਿ ਜਦੋਂ ਦਾ ਚੱਕਰ ਟੁੱਟਿਆ ਹੈ, ਚੱਕਰ ਟੁੱਟਣ ਦੇ ਨਾਲ ਬਹੁਤ ਵਿਦਵਾਨਾਂ ਦੀ, ਪੰਡਤਾਂ ਦੀ ਸਲਾਹ ਲਈ ਗਈ ਆ ਕਿ ਇਹ ਮੂਰਤੀ ਖੰਡਿਤ ਨਹੀਂ ਹੁੰਦੀ। ਲੇਕਿਨ ਕਿਉਂਕਿ ਇਹ ਸਾਡੇ ਜੌਂਗਾ ਦੇ ਪ੍ਰਧਾਨ ਜੀ ਨੇ ਲਾਇਆ, ਇਹ ਉਹਦਾ ਇਹਨਾਂ ਨੇ ਮੁੱਦਾ ਚੁੱਕਿਆ, ਸਾਲ ਡੇਢ ਸਾਲ ਉਦੋਂ ਕਿਹੜੇ ਨੇ ਮੁੱਦਾ ਚੁੱਕਿਆ ਕਿ ਇਹ ਮੂਰਤੀ ਖੰਡਿਤ ਨੂੰ ਬਦਲਿਆ ਜਾਵੇ। ਇਸ ਕਰਕੇ ਜੋ ਵੀ ਪੁਲਿਸ ਰਿਪੋਰਟ ਆਏਗੀ, ਜੋ ਦੁਰਗਿਆਣਾ ਮੰਦਿਰ ਸਾਡਾ ਕਮੇਟੀ ਸੁਪਰੀਮ ਹੈ, ਕਿਸੇ ਕੋਲ ਚਲੇ ਜਾਓ, ਕਿਸੇ ਦੁਰਗਿਆਣਾ ਮੰਦਿਰ ਦੀ ਕਮੇਟੀ ਕੋਲ ਚਲੇ ਜਾਓ, ਸ਼ਿਵਾਲਾ ਮੰਦਿਰ ਦੀ ਕਮੇਟੀ ਕੋਲ ਚਲੇ ਜਾਓ, ਕਮੇਟੀ ਸੁਪਰੀਮ ਹੈ। ਕਮੇਟੀ ਨੂੰ ਪੁੱਛੇ ਤੋਂ ਬਗੈਰ ਕੋਈ ਮੂਰਤੀ ਬਦਲ ਨਹੀਂ ਸਕਦਾ। ਜੇ ਸਾਡੇ ਨਾਲ ਸਹਿਮਤੀ ਕਰੇਗਾ, ਸਹਿਮਤੀ ਕਰਦਾ ਤੇ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ, ਲੇਕਿਨ ਕਮੇਟੀ ਸੁਪਰੀਮ ਜੇ, ਕਮੇਟੀ ਤੋਂ ਬਗੈਰ ਕੋਈ ਮੂਰਤੀ ਨਹੀਂ ਬਦਲ ਸਕਦਾ।
ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਂ ਰਕੇਸ਼ ਹਾਂ ਮੀਤ ਪ੍ਰਧਾਨ ਕਮੇਟੀ ਸ਼ਿਵਾਲਾ ਬੋਰਡ ਵਾਲਾ। ਅਸੀਂ ਇਹ ਪੁਲਿਸ ਦੇ ਧਿਆਨ 'ਚ ਕੇਸ ਹੈ। ਐਸਪੀ ਸਾਹਿਬ ਨੇ ਦੁਰਗਿਆਣਾ ਕਮੇਟੀ ਨੂੰ ਭੇਜੀ ਹੈ ਚਿੱਠੀ ਵੀ ਕੀ ਇਹ ਮੂਰਤੀ ਖੰਡਿਤ ਆ। ਤੇ ਉਹਨਾਂ ਨੇ ਸਾਡੇ ਕੋਲ ਸਾਰਿਆਂ ਕੋਲੋਂ ਸਾਈਨ ਕਰਵਾਇਆ, ਦੂਜੀ ਧਿਰ ਕੋਲ ਵੀ ਕਰਾਇਆ, ਸਾਡੇ ਕੋਲ ਵੀ ਕਰਾਇਆ ਕਿ ਇਹ ਮੂਰਤੀ ਖੰਡਿਤ ਆ ਕਿ ਨਹੀਂ ਖੰਡਿਤ। ਉਹ ਅਜੇ ਰਿਪੋਰਟ ਆਈ ਆ ਕਿ ਨਹੀਂ ਆਈ ਤੇ ਜਾਂ ਫਿਰ ਪੁਲਿਸ ਕੋਲ ਆ ਗਈ ਆ, ਇਹ ਅਜੇ ਸਾਨੂੰ ਨਹੀਂ ਪਤਾ। ਇਹ ਜਦੋਂ ਵੀ ਰਿਪੋਰਟ ਆਊਗੀ, ਅਸੀਂ ਉੱਥੇ ਦੋਵੇਂ ਤਰ੍ਹਾਂ ਕਹਿ ਕੇ ਆਏ ਆ ਕਿ ਜੋ ਵੀ ਸਾਨੂੰ ਉਹਦੀ ਰਿਪੋਰਟ ਆਊਗੀ ਦੁਰਗਿਆਣਾ ਕਮੇਟੀ ਦੀ, ਉਹ ਸਾਨੂੰ ਮਨਜ਼ੂਰ ਹੋਊਗੀ, ਸਾਨੂੰ ਦੋਵਾਂ ਨੂੰ ਮਨਜ਼ੂਰ ਹੋਊਗੀ। ਉੱਥੇ ਅਸੀਂ ਇਹ ਕਹਿ ਕੇ ਆਏ।
ਤੁਹਾਨੂੰ
ਜਦੋਂ ਅਸੀਂ ਹੁਣ ਸੁਪਰੀਮ ਹੈ ਸਾਡੀ ਦੁਰਗਿਆਣਾ ਕਮੇਟੀ, ਉਹਨਾਂ ਨੂੰ ਕਹਿ ਤਾ ਤੇ ਹੁਣ ਉਹ ਜਾਣਨ ਤੇ ਉਹਨਾਂ ਦਾ ਕੰਮ ਜਾਣੇ, ਜੋ ਰਿਪੋਰਟ ਦਿੰਦਾ ਅਸੀਂ ਉਹਨਾਂ ਸਹਿਮਤ। ਸ਼ਿੰਗਾਰ ਕੀਤਾ ਸੀ, ਚਾਚਾ ਜੀ ਹੈਗੇ ਆ, ਉਹ ਸਾਰੇ ਮੰਦਰਾਂ ਸ਼ਿੰਗਾਰ ਕਰਦੇ, ਉਹਨਾਂ ਸ਼ਿੰਗਾਰ ਕੀਤਾ ਸੀ।
ਹੋ ਸਕਦਾ ਉਹ ਕਰਕੇ, ਹੁਣ ਮੈਨੂੰ ਨਹੀਂ ਇਹ ਬਾਰੇ ਪਤਾ, ਜੇ ਉਹ ਕਰਕੇ ਗਏ ਆ ਤੇ ਹੋ ਸਕਦਾ ਉਹਨਾਂ ਨੇ ਕੋਈ ਜੋ ਉਹਨੂੰ ਸ਼ਿੰਗਾਰ ਕੀਤਾ ਹੋਵੇ ਤੇ ਉਹ ਉਹਨਾਂ ਨੂੰ ਪਤਾ ਹੋਊਗਾ। ਬਾਕੀ ਇਹ ਮੂਰਤੀ ਦੁਰਗਿਆਣਾ ਕਮੇਟੀ ਵਾਲੇ ਦੇ ਜੋ ਜ਼ਬਾਨੀ ਗੱਲ ਹੋਈ ਆ, ਉਹ ਆਂਹਦੇ ਖੰਡਤ ਨਹੀਂ ਆ। ਇੱਕ ਅਸੀਂ ਪਹਿਲਾਂ ਵੀ ਉਹਨਾਂ ਚਾਰ ਵਜੇ ਆਏ ਸੀ, ਉਹ ਵੀ ਕਹਿੰਦੇ ਆ ਖੰਡਤ ਨਹੀਂ ਆ। ਬਾਕੀ ਜੇ ਪੁਲਿਸ ਰਿਪੋਰਟ ਮੰਗਾਊਗੀ ਉਹਨਾਂ ਕੋਲ, ਦੁਰਗਿਆਣਾ ਕਮੇਟੀ ਕੋਲ, ਜੋ ਵੀ ਉਹ ਫੈਸਲਾ ਕਰਨਗੇ ਸਾਨੂੰ ਦੋਵਾਂ ਤਰ੍ਹਾਂ ਮਨਜ਼ੂਰ ਹੋ। ਜੇ ਉਹ ਕਹਿ ਦੇਣਗੇ ਖੰਡਤ ਆ ਤਾਂ ਠੀਕ ਹੈ, ਜੇ ਉਹ ਕਹਿਣਗੇ ਠੀਕ ਹੈ, ਅਸੀਂ ਤਾਂ ਵੀ ਕਹਿੰਦੇ ਠੀਕ ਹੈ। ਅਸੀਂ ਤਾਂ ਉਹਨਾਂ ਉੱਤੇ ਗੱਲ ਸੁੱਟੀ, ਜਦੋਂ ਸਾਡੀ ਸੁਪਰੀਮ Amritsar ਦੇ ਉਹੀ ਮੰਦਿਰ ਆ ਤੇ ਜੋ ਉਹ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਆ। ਸਾਨੂੰ ਫੈਸਲੇ ਉਡੀਕਣਾ ਚਾਹੀਦਾ ਨਾ, ਜਦੋਂ ਸਾਨੂੰ ਉਹ ਫੈਸਲਾ ਆ ਜਾਊਗਾ ਅਸੀਂ ਉਦੋਂ ਵੀ ਗੱਲ ਕਰ ਲਾਂਗੇ ਜੋ ਵੀ।